ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੋਸਤੋ, ਅਸੀਂ ਗੁਰਨੇ ਖੁਰਦ ਪਿੰਡ ਦੇ ਵਿੱਚ ਖੜੇ ਹਾਂ ਜੀ, ਸ- ਸੰਗਰੂਰ ਜ਼ਿਲ੍ਹੇ ਦੇ ਵਿੱਚ ਇਸ ਟਾਈਮ ਅਸੀਂ ਪਹੁੰਚੇ ਹਾਂ ਜੀ। ਇਸ ਤੋਂ ਪਹਿਲਾਂ ਅਸੀਂ ਬਠਿੰਡੇ ਗਏ ਸੀ, ਇੱਕ ਵ- ਵੀਰ ਨੂੰ ਲੈ ਕੇ ਆਏ ਜੀ ਬਹੁਤ ਤਰਸਯੋਗ ਹਾਲਾਤਾਂ ਦੇ ਵਿੱਚ। ਔਰ ਇਸ ਟਾਈਮ ਤੁਸੀਂ ਆ ਦੇਖ ਰਹੇ ਹੋ, ਬਿਲਕੁਲ ਪੁਰਾਣਾ ਜਿਹਾ ਘਰ ਆ ਇੱਧਰਲੇ ਪਾਸੇ, ਔਰ ਇੱਧਰਲੇ ਪਾਸੇ ਇੱਕ ਬਜ਼ੁਰਗ ਰਹਿੰਦੇ ਨੇ ਜੀ ਬਹੁਤ ਹੀ ਤਰਸਯੋਗ ਹਾਲਾਤ 'ਚ। ਪਿੰਡ ਵਾਲੇ ਵੀਰਾਂ ਨੇ ਸਾਨੂੰ ਬੁਲਾਇਆ ਜੀ ਤਾਂ ਜੋ ਇਹਨਾਂ ਬਜ਼ੁਰਗਾਂ ਦੀ ਜਿਹੜੀ ਸਾਂਭ ਸੰਭਾਲ, ਤੁਸੀਂ ਦੇਖਣਾ ਹਾਲਾਤ ਕੀ ਬਣ ਚੁੱਕੇ ਨੇ ਜੀ। ਵੀਰੇ, ਆਹ ਘਰ ਕਿਹਨਾਂ ਦਾ ਜੀ ਜਿਹੜਾ? ਇਹਨਾਂ ਦੇ ਪਰਿਵਾਰਕ ਮੈਂਬਰਾਂ ਦੀ। ਇਸ ਟਾਈਮ ਰਹਿੰਦਾ ਜੀ ਅੰਦਰ ਕੋਈ ਜੀ?
ਉਹ ਇੱਕ ਭਰਾ ਰਹਿੰਦਾ
ਜੀ। ਜੀ, ਠੀਕ ਹੈ ਜੀ। ਇਹ ਨਾ ਜੀ ਮਤਲਬ ਤਸਵੀਰਾਂ ਦੇ ਵਿੱਚ ਦੇਖਦੇ ਹੁੰਦੇ ਸੀਗੇ ਜੀ ਐਦਾਂ ਘਰ ਦੇ ਵਿੱਚ ਬੰਡੀ ਪਈ, ਪਰ ਮਤਲਬ ਅੱਜ ਫਸਟ ਟਾਈਮ ਹਕੀਕਤ 'ਚ ਦੇਖ ਰਹੇ ਹਾਂ ਜੀ ਵੀ ਇੱਕੋ ਦਰਵਾਜ਼ਾ, ਇੱਕ ਦਰਵਾਜ਼ੇ ਦੇ ਗੱਭੇ ਕੰਧ ਹੈ ਜੀ। ਇਹ ਤਸਵੀਰਾਂ ਅਸੀਂ ਬਹੁਤ ਦੇਖੀਆਂ ਇੰਟਰਨੈਟ ਤੇ, ਪਰ ਕਿਤੇ ਨਾ ਕਿਤੇ ਇਹ ਜਿਹੜੀ ਕੰਧ ਸਾਡੇ ਵਿਚਾਲੇ ਆ ਗਈ, ਇਹਨੇ ਸਾਡੀ ਜਿਹੜੀ ਜਿਹੜੀ ਇਹ ਹਾਲਾਤ ਕਰਤੀ ਇਦਾਂ ਦੀਆਂ ਕੰਧਾਂ ਨੇ ਜੀ। ਆਜੋ ਵੀਰੇ। ਵਾਹ ਜੀ ਵਾਹ। ਬਾਪੂ ਜੀ, ਠੀਕ ਹੋ ਜੀ? ਮੈਂ ਕਹੂੰਗਾ ਵੀਰ ਹੋਣੀ ਅੱਗੇ ਹੋ ਜਾਣ, ਇੱਕ ਜਣਾ ਸੇਵਾਦਾਰ, ਇੱਕ ਜਣਾ, ਕਿਉਂਕਿ ਘਰ ਦੇ ਵਿੱਚ ਇੰਨੀ ਬਦਬੂ ਆ ਜੀ, ਕਮਰੇ ਦੇ ਵਿੱਚ ਹਾਲਾਤ ਬਹੁਤ ਜ਼ਿਆਦਾ ਤਰਸਯੋਗ ਨੇ ਜੀ ਬਜ਼ੁਰਗਾਂ ਦੇ। ਘਰ ਦੇ ਉੱਪਰ ਜਿਹੜੀ ਛੱਤ ਆ ਜੀ, ਇਹ ਵੀ ਡਿੱਗਣ ਵਾਲੀ ਆ ਉੱਪਰੋਂ ਛੱਤ। ਹਾਲਾਤ ਬਹੁਤ ਤਰਸਯੋਗ ਨੇ ਬਾਪੂ ਜੀ ਦੇ। ਵਾਹਿਗੁਰੂ ਸੱਚਾ ਪਾਤਸ਼ਾਹ ਵਾਹਿਗੁਰੂ। ਇਸ ਘਰ ਦੇ ਵਿੱਚ ਰਹਿੰਦਿਆਂ ਨੂੰ ਕਿੰਨੇ ਕੁ ਮਹੀਨੇ ਹੋ ਗਏ ਜੀ, ਕਿੰਨੇ ਕੁ ਟਾਈਮ, ਕਿੰਨੇ ਕੁ ਸਾਲ ਹੋ ਗਏ ਹੋਣੇ ਜੀ?
ਹੋ ਗਏ ਹੋਣੇ ਵੀਹ ਪੱਚੀ ਸਾਲ ਜੀ।
ਵੀਹ ਪੱਚੀ ਸਾਲ ਇਸੇ ਕਮਰੇ 'ਚ ਆ। ਤੁਸੀਂ ਦੇਖੋ ਜੀ, ਸਾਰੀ ਉਮਰ ਇੱਥੇ ਹੀ ਲੰਘੀ ਕਹਿੰਦੇ ਬੈਠਕ ਦੇ ਵਿੱਚ ਬਜ਼ੁਰਗਾਂ ਦੀ। ਇਹ ਜਿਹੜੀ ਡਿਊਟੀ ਸੀਗੀ ਜੀ, ਡਿਊਟੀ ਦੇ ਨਾਲ ਇੱਕ ਕਮਰਾ ਜਿਹੜਾ ਪਾਇਆ ਵਾ ਜੀ। ਤੁਸੀਂ ਦੇਖੋ ਉੱਪਰੋਂ ਜਿਹੜਾ ਪਾਣੀ ਆ ਉਹ ਮੀਂਹ ਦਾ ਇੱਥੇ ਬਾਪੂ ਦੇ ਪੈਰਾਂ ਵਿੱਚ ਦੀ ਲੰਘਦਾ। ਬਾਪੂ ਜੀ, ਤੁਹਾਡਾ ਕੀ ਨਾਮ ਆ ਜੀ?
ਤੇਜਾ ਸਿੰਘ।
ਹੈ ਜੀ?
ਤੇਜਾ ਸਿੰਘ।
ਤੇਜਾ ਸਿੰਘ। ਕਿੰਨੀ ਕੁ ਉਮਰ ਆ ਜੀ ਤੁਹਾਡੀ?
ਉਹ ਤਾਂ ਹੁਣ ਸੱਤਰ ਸਾਲ ਦੀ।
ਸੱਤਰ ਸਾਲ ਦੀ। ਵਿਆਹ ਕਰਾਇਆ ਸੀ ਜੀ?
ਨਾ।
ਠੀਕ ਹੈ ਜੀ। ਭਾਈ ਭੈਣ ਹੈਗੇ ਜੀ?
ਹੈਗਾ ਇੱਕ ਭਾਈ ਹੈ, ਦੋ।
ਅੱਛਾ ਜੀ।
ਦੋ ਮਰ ਗਏ।
ਅੱਛਾ ਜੀ। ਇਸ ਟਾਈਮ ਅਸੀਂ ਤੁਹਾਨੂੰ ਦੱਸੀ ਹੈ ਸੰਗਤ ਜੀ, ਗੁਰਨੇ ਪਿੰਡ ਦੇ ਵਿੱਚ ਆ ਜੀ, ਸੰਗਰੂਰ ਜ਼ਿਲ੍ਹੇ 'ਚ। ਇਹ ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ, ਪੰਜਾਬ ਦੇ ਸਾਡੇ ਵਾਸੀ, ਪਰ ਹਾਲਾਤ ਕੀ ਬਣ ਚੁੱਕੇ ਨੇ ਜੀ। ਤੁਸੀਂ ਦੇਖੋ ਅੱਜ ਦੇ ਹਾਲਾਤ ਕੀ ਬਣ ਚੁੱਕੇ ਨੇ। ਪ੍ਰਸ਼ਾਦਾ ਵੀ ਕੋਈ ਗਵਾਂਢੀ ਜਾਂ ਕੋਈ ਭਰਾ ਛਕਾਉਂਦਾ ਉਹ। ਪ੍ਰਸ਼ਾਦਾ ਕੌਣ ਛਕਾਉਂਦਾ ਜੀ?
ਗਵਾਂਢੀ ਛਕਾਉਂਦੇ ਨੇ ਜੀ।
ਓਕੇ ਜੀ, ਠੀਕ ਹੈ ਜੀ। ਇੱਥੇ ਹੀ ਗੰਦੀ ਸਮੈਲ ਔਰ ਵਿੱਚੇ ਕੱਪੜਿਆਂ 'ਚ ਟਾਇਲਟ ਬਾਥਰੂਮ, ਹਾਲਾਤ ਬਹੁਤ ਤਰਸਯੋਗ ਨੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਜੀ। ਆਪਾਂ ਬਾਪੂ ਜੀ ਨੂੰ ਪਹਿਲਾਂ ਨਾ ਇੱਧਰ ਬਾਹਰ, ਬਾਪੂ ਜੀ ਤੁਸੀਂ ਇਦਾਂ ਕਰੋ, ਆ ਡੰਡਾ ਲੈ ਲਓ, ਆਜੋ ਤੁਸੀਂ ਬਾਹਰਲੇ ਪਾਸੇ ਆਜੋ ਜੀ।
ਫੜ ਲੈ ਡੰਡਾ, ਫੜ ਲੈ।
ਤੇਜਾ ਸਿੰਘ। ਵਾਹਿਗੁਰੂ। ਦੇਖਣਾ ਤੁਸੀਂ ਹਾਲਾਤ ਬਜ਼ੁਰਗਾਂ ਦੇ ਕੀ ਬਣ ਚੁੱਕੇ ਨੇ ਜੀ। ਲਓ ਜੀ, ਵਾਹਿਗੁਰੂ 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 ਸੱਚੇ ਪਾਤਸ਼ਾਹ ਜੀਓ, ਵਾਹਿਗੁਰੂ ਵਾਹਿਗੁਰੂ। ਅਸੀਂ ਤੁਹਾਨੂੰ ਤਾਂ ਦਿਖਾਉਣਾ ਚਾਹੁੰਦੇ ਵੀ ਤੁਹਾਨੂੰ ਪਤਾ ਲੱਗ ਸਕੇ ਬਜ਼ੁਰਗ ਕਿਹੜੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਜੀ ਰਹੇ ਸੀ। ਸਰੀਰ ਸਾਰਾ ਹਿੱਲਦਾ ਔਰ ਪਜਾਮਾ ਸਾਰਾ ਗੰਦਾ ਬਜ਼ੁਰਗਾਂ ਦਾ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਸਾਨੂੰ ਤਾਕਤ ਦੇਣ ਤਾਂ ਜੋ ਅਸੀਂ ਇਹਨਾਂ ਬਾਪੂ ਜੀ ਲਈ ਕੁਝ ਕਰ ਸਕੀਏ। ਤੁਸੀਂ ਦੇਖੋ ਇਸ ਹਾਲਾਤਾਂ ਦੇ ਵਿੱਚ ਕਿਵੇਂ ਇਹ ਆਪਣਾ ਜਿਹੜਾ ਨਰਕ ਭਰੀ ਜ਼ਿੰਦਗੀ ਕੱਟ ਰਹੇ ਸੀਗੇ ਜੀ। ਸਰੀਰ ਅ ਵੀਰੇ ਹੱਥ ਪਾ ਲਿਓ ਜੀ, ਇੱਕ ਜਣਾ ਸ਼ੇਰੇ ਪਾ ਲਿਓ ਵੀਰੇ।
ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਸੱਚੇ ਪਾਤਸ਼ਾਹ ਜੀ ਮਹਾਰਾਜ। ਦੇਖੋ ਸਾਰਾ ਸਰੀਰ ਕੰਬ ਰਿਹਾ ਬਜ਼ੁਰਗਾਂ ਦਾ। ਐਸੇ ਬਜ਼ੁਰਗਾਂ ਤੇ ਡਿਊਟੀ ਲਾਈ ਆ ਮਹਾਰਾਜ ਨੇ ਸਾਡੀ। ਆ ਇੱਕੋ ਮੰਜਾ ਜੀ ਇੱਥੇ, ਨਾ ਤਾਂ ਕੋਈ ਬਿਸਤਰਾ, ਔਰ ਇਹ ਕੱਪੜੇ ਇੰਨੇ ਕੁ ਗੰਦੇ ਨੇ, ਇਸ ਕਮਰੇ 'ਚ ਇੰਨੀ ਬਦਬੂ ਮਾਰ ਰਹੀ ਹੈ ਜੀ। ਔਰ ਕਿਤੇ ਨਾ ਕਿਤੇ ਸਾਡੀਆਂ ਦਰਾੜਾਂ ਜਿਹੜੀਆਂ ਘਰਾਂ 'ਚ ਪਈਆਂ ਕੰਧਾਂ ਨੇ, ਉਹਨਾਂ ਨੇ ਸਾਡੇ ਬਜ਼ੁਰਗਾਂ ਦੇ ਆਹ ਹਾਲਾਤ ਕਰਤੇ ਜੀ। ਕੋਈ ਸਮਾਂ ਸੀ ਜਦੋਂ ਸਾਰੇ ਟੱਬਰ ਇਕੱਠੇ ਰਹਿੰਦੇ ਸੀ, ਬਜ਼ੁਰਗਾਂ ਦੀ ਇੰਨੀ ਸਾਂਭ ਸੰਭਾਲ ਹੁੰਦੀ ਸੀ ਵੀ ਸਤਿਕਾਰ ਨਾਲ ਲੋਕ ਆਪਣੇ ਬਜ਼ੁਰਗਾਂ ਨੂੰ ਰੱਖਦੇ ਸੀ। ਪਰ ਅੱਜ ਆ ਬੈਠਕਾਂ ਦੇ ਵਿੱਚ ਸਾਡੇ ਬਜ਼ੁਰਗ ਨਰਕ ਭਰੀ ਜ਼ਿੰਦਗੀ ਕੱਟ ਰਹੇ ਨੇ। ਇਹ ਬਾਥਰੂਮ ਵਾਲੀਆਂ ਹੋਣੀਆਂ ਬੋਤਲਾਂ, ਇਹਨਾਂ ਦੇ ਵਿੱਚ ਇਹ ਬਾਥਰੂਮ ਕਰਕੇ ਡੋਲ ਦਿੰਦੇ ਹੋਣੇ, ਔਰ ਇੱਕ ਨੇ ਟੋਇਲਟਾਂ ਜੀ। ਵਾਹਿਗੁਰੂ ਸੱਚਾ ਪਾਤਸ਼ਾਹ। ਦੇਖੋ ਤੁਸੀਂ ਆ ਜਾਓ, ਇੱਕ ਜਣਾ ਸੇਵਾਦਾਰ ਅੱਗੇ ਆਓ ਜੀ। ਵਾਹਿਗੁਰੂ। ਕੰਧ ਨੂੰ ਹੱਥ ਪਵਾਉਣ ਦੇ ਜਾਣਾ ਜੀ, ਕੋਈ ਕੁਰਸੀ ਕਰਸੀ, ਕੋਈ ਮੰਜਾ ਮੁੰਜਾ ਦੇ ਦਿੰਦੇ ਜੇ ਕੋਈ ਹੈਗਾ ਬਾਪੂ ਲਈ ਦੋ ਮਿੰਟ ਜੀ। ਵਾਹਿਗੁਰੂ। ਲੰਘਿਆ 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 ਵੀਰੇ, ਲੰਘਿਓ ਵੀਰੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੇਖੋ ਤੁਸੀਂ ਖੜਿਆ ਨਹੀਂ ਜਾ ਰਿਹਾ ਬਜ਼ੁਰਗਾਂ ਤੋਂ, ਮਤਲਬ ਸਾਰਾ ਸਰੀਰ ਹਿੱਲਦਾ ਜੀ। ਬਿਠਾ ਲਓ ਥੱਲੇ, ਬਿਠਾ ਲਓ ਜੀ, ਕੋਈ ਗੱਲ ਨਹੀਂ, ਬਿਠਾ ਲਓ, ਬਿਠਾ ਲਓ, ਬਿਠਾ ਲਓ, ਬਿਠਾ ਲਓ। ਬਹਿ ਜਾਓ ਬਾਪੂ ਜੀ, ਬਹਿ ਜਾਓ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੱਚੇ ਪਾਤਸ਼ਾਹ ਜੀ ਓ ਮਹਾਰਾਜ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਓ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਓ, ਵਾਹਿਗੁਰੂ ਜੀ ਓ, ਵਾਹਿਗੁਰੂ ਜੀ। ਬਾਪੂ ਤੇਜਾ ਸਿੰਘ ਜੀ ਦੇ ਆਹ ਹਾਲਾਤ ਨੇ ਜੀ। ਵਾਹਿਗੁਰੂ ਜੀ ਓ। ਔਰ ਇੱਧਰਲੇ ਪਾਸੇ ਜੀ ਇਹਨਾਂ ਦਾ ਪੁਰਾਣਾ ਜਿਹੜਾ ਘਰ ਆ, ਇੱਥੇ ਹੀ ਜੰਮੇ, ਇੱਥੇ ਹੀ ਪਲੇ। ਕਿਤੇ ਨਾ ਕਿਤੇ ਇਹਨਾਂ ਦਾ ਭਰਾ ਇੱਕ ਪਾਸੇ ਰਹਿੰਦਾ ਜੀ, ਔਰ ਇੱਧਰਲਾ ਪਾਸਾ ਇਹ ਬਾਪੂ ਨੂੰ ਆਇਆ ਸੀ ਇੱਧਰਲਾ ਘਰ ਜੀ। ਓਕੇ ਜੀ, ਇਹਨੂੰ ਇੱਕੋ ਕਮਰਾ ਮਿਲਿਆ। ਅੱਛਾ ਜੀ। ਆ ਦੇਖੋ ਤੁਸੀਂ, ਇੱਕ ਡਿਊਟੀ ਬਣੀ ਵੀ ਆ ਜੀ, ਪਰਲੇ ਪਾਸੇ ਦੂਜਾ ਭਰਾ ਜੀ, ਇੱਧਰਲੇ ਪਾਸੇ ਇਸ ਵੀਰ ਦਾ ਕਮਰਾ ਜੀ। ਬਜ਼ੁਰਗਾਂ ਦਾ ਤੁਸੀਂ ਦੇਖ ਰਹੇ ਹੋ, ਇਸੇ ਕਮਰੇ ਦੇ ਵਿੱਚੋਂ ਆਪਾਂ ਬਜ਼ੁਰਗਾਂ ਨੂੰ ਹੁਣ ਕੱਢਿਆ ਜੀ। ਜਦੋਂ ਸਾਨੂੰ ਵੀਡੀਓ ਆਈ ਤਾਂ ਸਾਡਾ ਵੀ ਮਨ ਦੁਖੀ ਹੁੰਦਾ ਵੀ, ਤੇ ਫਿਰ ਖੁਸ਼ੀ ਤਾਂ ਮਿਲਦੀ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦਾ ਇੰਨਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਐਡੀ ਉੱਚੀ ਤੇ ਸੁੱਚੀ ਐਡੀ ਸੇਵਾ ਦਿੱਤੀ। ਜਿਹੜੇ ਬਜ਼ੁਰਗਾਂ ਨੂੰ ਇਨਸਾਨ ਕੋਈ ਹੱਥ ਲਾਉਣ ਤੋਂ ਤਰਸ ਐਦਾਂ ਡਰਦਾ ਵੀ ਮੇਰੇ ਹੱਥਾਂ ਨੂੰ ਐਦਾਂ ਨਾ ਹੋ ਜੇ, ਉੱਦਾਂ ਦੇ ਇਨਸਾਨਾਂ ਤੇ ਗੁਰੂ ਮਹਾਰਾਜ ਨੇ ਸਾਡੀ ਡਿਊਟੀ ਲਾਤੀ। ਜਿਹੜੇ ਇਨਸਾਨਾਂ ਤੋਂ ਧੀ ਪੁੱਤ ਕਹਿ ਦਿੰਦੇ ਨੇ ਵੀ ਇਹਦਾ ਟੋਇਲਟ ਕਰਦਾ ਵਿੱਚ ਜੀ, ਉੱਦਾਂ ਦੇ ਬਜ਼ੁਰਗਾਂ ਤੇ ਮਹਾਰਾਜ ਨੇ ਸਾਡੀ ਡਿਊਟੀ ਲਾਤੀ। ਜਿਹੜੇ ਇਨਸਾਨਾਂ ਨੂੰ ਨੂੰਹਾਂ ਕਹਿ ਦਿੰਦੀਆਂ ਨੇ ਸਾਡਾ ਸਹੁਰਾ ਤਾਂ ਭਾਈ ਵਿੱਚ ਟੋਇਲਟ ਕਰਦਾ, ਸਾਨੂੰ ਤਾਂ ਗੰਦੀ ਬਦਬੂ ਆਉਂਦੀ ਆ, ਉੱਦਾਂ ਦੇ ਇਨਸਾਨਾਂ ਤੇ ਮਹਾਰਾਜ ਨੇ ਸਾਡੀ ਡਿਊਟੀ ਲਾਤੀ। ਤੁਸੀਂ ਸਾਡੇ ਲਈ ਅਰਦਾਸ ਕਰਿਓ ਸਾਨੂੰ ਮਹਾਰਾਜ ਹੋਰ ਮਜ਼ਬੂਤ ਰੱਖਣ, ਅਸੀਂ ਹੋਰ ਕੁਛ ਚੰਗਾ ਕਰ ਸਕੀਏ, ਹੋਰ ਇੱਦਾਂ ਦੇ ਬਜ਼ੁਰਗਾਂ ਨਾਲ ਖੜ੍ਹ ਸਕੀਏ। ਪਰ ਸਾਡੇ ਪੰਜਾਬ ਦੇ ਆਹ ਹਾਲਾਤ ਨਹੀਂ ਹੋਣੇ ਚਾਹੀਦੇ ਸੀ, ਕਦੇ ਸੋਚਿਆ ਨਹੀਂ ਹੋਣਾ ਇਹਨਾਂ ਬਜ਼ੁਰਗਾਂ ਨੇ ਉਦੋਂ ਜਦੋਂ ਜਨਮ ਹੋਇਆ ਹੋਣਾ ਵੀ ਸਾਡੇ ਆਹ ਹਾਲਾਤ, ਕਿਉਂਕਿ ਬੁਢਾਪਾ ਹਰੇਕ ਇਨਸਾਨ ਨੂੰ ਹੁੰਦਾ ਵੀ ਸਾਡਾ ਬੁਢਾਪਾ ਸਹੀ ਲੰਘੇ। ਬੰਦਾ ਜ਼ਿੰਦਗੀ 'ਚ ਕਮਾਈ ਕਰਦਾ, ਪੈਸੇ ਕਮਾਉਂਦਾ, ਧੀਆਂ ਪੁੱਤਾਂ ਨੂੰ ਨੌਕਰੀਆਂ ਲਵਾਉਂਦਾ, ਉਹਦੇ ਮਨ 'ਚ ਇੱਕ ਗੱਲ ਹੁੰਦੀ ਹੈ ਵੀ ਮੇਰਾ ਜਿਹੜਾ ਬੁਢਾਪਾ ਉਹ ਚੰਗਾ ਲੰਘੇ। ਪਰ ਤੁਸੀਂ ਬਾਪੂ ਤੇਜਾ ਸਿੰਘ ਜੀ ਦਾ ਜਿਹੜਾ ਬੁਢਾਪਾ ਉਹ ਆਪ ਦੇਖ ਰਹੇ ਹੋ। ਇਹਨਾਂ ਨੇ ਵਿਆਹ ਤਾਂ ਨਹੀਂ ਕਰਾਇਆ। ਮੈਂ ਕਹੂੰਗਾ ਵੀਰ ਹੋਣਾ ਹੀ ਥੋੜ੍ਹਾ ਜਿਹਾ ਅੱਗੇ ਚਲੋ, ਆਪਾਂ ਦਿਖਾਈਏ ਯਾਰ, ਜਿੱਦਾਂ ਦਾ ਇਹ ਘਰ ਆ ਜਿਹੜਾ ਇੱਥੋਂ ਟੁੱਟਿਆ ਵਾ, ਇੱਦਾਂ ਦੇ ਹੀ ਉਹ ਕਮਰੇ ਨੇ। ਮੈਨੂੰ ਲੱਗਦਾ ਇਹ ਤਾਂ ਬਹੁਤ ਸਦੀਆਂ ਪੁਰਾਣੇ ਬਣੇ ਹੋਏ ਨੇ ਜੀ। ਇਹ ਹੋ ਗਏ ਹੋਣੇ ਪੰਜਾਹ ਸਾਲ ਪੁਰਾਣੇ ਜੀ। ਜੀ ਪੰਜਾਹ ਸਾਲ ਪੁਰਾਣਾ ਜਿਹੜਾ ਇਹ ਡਿਊਟੀ ਆ ਜੀ। ਆਜੋ ਜੀ ਇੱਧਰ ਆਪਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਔਰ ਇਧਰਲੇ ਪਾਸੇ ਇੱਕੋ ਕਮਰਾ। ਸੰਗਤਾਂ ਨੂੰ ਅਸੀਂ ਤਾਂ ਦਿਖਾਉਂਦੇ ਆ, ਮਾੜਾ ਜਿਹਾ ਸੰਗਤਾਂ ਨੂੰ ਮਹਿਸੂਸ ਹੋਵੇ, ਇਹ ਦਰਦ ਮਹਿਸੂਸ ਹੋਵੇ। ਤੁਸੀਂ ਆਪਣੇ ਆਲੇ ਦੁਆਲੇ ਭੈਣ ਭਰਾ ਧਿਆਨ ਰੱਖੋ ਵੀ ਕਿਤੇ ਬਾਪੂ ਤੇਜਾ ਸਿੰਘ ਜੀ ਵਰਗੇ ਬਜ਼ੁਰਗਾਂ ਦੀ ਜ਼ਿੰਦਗੀ ਨਰਕ ਤਾਂ ਨਹੀਂ ਬਣੀ ਵੀ। ਤੁਸੀਂ ਆਪਣੇ ਆਲੇ ਦੁਆਲੇ ਜ਼ਰੂਰ ਧਿਆਨ ਦਿਆ ਕਰੋ। ਗੁੱਸੇ ਗਿਲੇ ਸਾਰੇ ਛੱਡ ਦਿੱਤੇ ਜਾਣ। ਜੇ ਕੋਈ ਕਿਸੇ ਬਜ਼ੁਰਗਾਂ ਨਾਲ, ਕਿਸੇ ਭੈਣ ਭਰਾ ਨਾਲ ਸਾਡਾ ਗੁੱਸਾ ਗਿਲਾ ਵੀ ਹੈ ਨਾ, ਤਾਂ ਉਹਨੂੰ ਛੱਡ ਦਿਓ। ਜਦੋਂ ਕਿਸੇ ਇਨਸਾਨ ਤੇ ਬਿਪਤਾ ਪੈਂਦੀ ਹੈ ਤਾਂ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ। ਸਾਨੂੰ ਇਦਾਂ ਨਹੀਂ ਇਹਨਾਂ ਬਜ਼ੁਰਗਾਂ ਨੂੰ ਮਰਨ ਦਿੱਤਾ ਜਾ ਸਕਦਾ। ਸਾਡਾ ਸਾਡੇ ਸਾਰਿਆਂ ਦੇ ਫਰਜ਼ ਬਣਦੇ ਨੇ। ਇਨਸਾਨੀਅਤ ਨਾਤੇ ਅਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੇ ਵਾਰਸ ਹਾਂ। ਸਾਡਾ ਫਰਜ਼ ਬਣਦਾ ਵੀ ਅਸੀਂ ਇਕੱਠੇ ਹੋ ਕੇ ਇਦਾਂ ਦੇ ਬਜ਼ੁਰਗਾਂ ਲਈ ਖੜੀਏ। ਸਾਡਾ ਫਰਜ਼ ਬਣਦਾ ਵੀ ਜੇ ਕਿਸੇ ਇਨਸਾਨ ਤੇ ਮੁਸੀਬਤ ਪੈ ਗਈ, ਉਹਨੂੰ ਥੋੜ੍ਹੀ ਜਿਹੀ ਮਦਦ ਤਾਂ ਕਰੀਏ। ਤੁਸੀਂ ਦੇਖੋ, ਇੱਥੇ ਇੱਕ ਬਿਸਤਰਾ ਤੱਕ ਨਹੀਂ ਹੈਗਾ ਬਜ਼ੁਰਗਾਂ ਕੋਲੇ, ਇੱਕ ਪੱਖਾ ਲੱਗਿਆ ਬਸ, ਪਰ ਨਰਕੇ ਕੱਟ ਰਹੇ ਨੇ। ਸਾਨੂੰ ਤਾਂ ਇਹ ਲੱਗਦਾ ਵੀ ਇਹ ਬਜ਼ੁਰਗਾਂ ਲਈ ਇੱਕ ਨਰਕੇ ਹੈ ਜੀ ਕਮਰਾ, ਪਰ ਅਗਲਾ ਜੀਵਨ ਬਜ਼ੁਰਗਾਂ ਦਾ ਬਹੁਤ ਚੰਗਾ ਹੋਣ ਵਾਲਾ ਜੀ, ਕਿਉਂਕਿ ਅਸੀਂ ਇਹਨਾਂ ਨੂੰ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ 'ਚ ਲੈ ਕੇ ਜਾਵਾਂਗੇ ਜੀ। ਧੰਨਵਾਦ ਹੈ ਇੱਥੇ ਪਿੰਡ ਵਾਲੇ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਇਤਲਾਹ ਦਿੱਤੀ, ਜਿਨ੍ਹਾਂ ਨੇ ਸਾਨੂੰ ਬੁਲਾਇਆ। ਕੱਲ ਪਰਸੋਂ ਸਾਨੂੰ ਵੀਡੀਓ ਆਉਂਦੀ ਹੈ ਤੇ ਅਸੀਂ ਅੱਜ ਬਠਿੰਡੇ ਫਿਰ ਆਉਣਾ ਸੀ, ਤਾਂ ਕਰਕੇ ਅਸੀਂ ਬਜ਼ੁਰਗਾਂ ਨੂੰ, ਕਿਉਂਕਿ ਬਜ਼ੁਰਗਾਂ ਦੇ ਹਾਲਾਤ ਬਹੁਤ ਤਰਸਯੋਗ ਨੇ ਜੀ। ਹਾਲੇ ਬਾਡੀ ਟੈਸਟ ਹੋਣਗੇ, ਪਤਾ ਨਹੀਂ ਕਿੰਨੀਆਂ ਕੁ ਪ੍ਰੋਬਲਮਾਂ ਸਰੀਰ ਦੇ ਵਿੱਚ ਨਿਕਲਣਗੀਆਂ, ਪਰ ਹਾਲਾਤ ਬਹੁਤ ਤਰਸਯੋਗ ਨੇ ਜੀ। ਤੁਸੀਂ ਅਰਦਾਸ ਕਰਿਓ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਚਰਨਾਂ 'ਚ, ਮਹਾਰਾਜ ਸਾਨੂੰ ਤਾਕਤ ਦੇਣ, ਅਸੀਂ ਬਾਪੂ ਤੇਜਾ ਸਿੰਘ ਜੀ ਲਈ ਕੁਝ ਕਰ ਕਰ ਸਕੀਏ ਜੀ। ਹੋਰ ਠੀਕ ਹੋ ਜੀ? ਇਹ ਕਿਵੇਂ ਜੀ, ਇਹਨਾਂ ਨੇ ਵਿਆਹ ਤਾਂ ਕਰਾਇਆ ਨਹੀਂ ਹੈ ਨਾ ਜੀ, ਫਿਰ ਇਹ ਕਿਵੇਂ ਹਾਲਾਤ ਬਣ ਗਏ ਜੀ? ਇਹ ਮਤਲਬ ਇਹਨਾਂ ਦਾ ਕੋਈ ਪਰਿਵਾਰਕ ਮੈਂਬਰ ਕੋਈ ਨਹੀਂ ਹੈਗਾ ਜੀ ਇੱਥੇ ਜੀ? ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਦੂਜਾ ਭਰਾ ਆਪਣਾ ਉਹ- ਉਹ- ਠੀਕ ਹੈ ਜੀ, ਠੀਕ ਹੈ। ਇਹ ਕੰਮ ਕਾਰ ਕੀ ਕਰਦੇ ਸੀ ਬਾਪੂ ਜੀ ਜਦੋਂ?
ਵਾਹੀ ਖੇਤੀ ਬੱਤੀ ਜੀ ਦਾ ਕਰਦੇ ਸੀ, ਫਿਰ ਥੋੜੀ ਜ਼ਮੀਨ ਤੀ ਜੀ।
ਓਕੇ ਜੀ। ਅੱਛਾ ਜੀ।
ਹਾਂ, ਖਰਾਬ ਹੋ ਗਈ।
ਓਕੇ ਜੀ।
ਹਾਂ, ਹੁਣ ਤਾਂ ਬਸ ਰੋਟੀ ਵੀ ਇਹ ਤਾਂ ਹੀ ਮੰਗ ਮੁੰਗ ਕੇ ਦੇ ਦਿੰਦਾ।
ਠੀਕ ਹੈ ਜੀ।
ਹਾਂ
ਹੁਣ ਇਹਨਾਂ ਦੇ ਆਹੀ ਹਾਲਾਤ ਕਿੰਨੇ ਕੁ ਸਾਲ ਹੋ ਗਏ ਹੋਣੇ ਜੀ?
ਕਈ ਸਾਲ ਹੋ ਗਏ ਜੀ ਇਹਨੂੰ।
ਅੱਛਾ ਜੀ, ਆਹ ਟਾਇਲਟ ਬਾਥਰੂਮ ਵਿੱਚੇ ਕਰਦਿਆਂ ਨੂੰ?
ਇਹ ਤਾਂ ਹੁਣੇ ਹੋਇਆ ਜੀ।
ਇਹ ਤਾਂ ਹੁਣੇ ਹੋਇਆ ਜੀ।
ਅਸਲ ਨਹੀਂ, ਅੱਸੀ ਸਾਲ ਉਮਰ ਹੋ ਗਈ, ਬਿਰਧ ਬਹੁਤ ਜ਼ਿਆਦਾ ਹੋ ਗਏ ਬਿਰਧ। ਚਲੋ ਗੁਰੂ ਮਹਾਰਾਜ ਨੂੰ ਜੋ ਮਨਜ਼ੂਰ ਜੀ, ਸੱਚੇ ਪਾਤਸ਼ਾਹ ਵਾਹਿਗੁਰੂ ਸਾਨੂੰ ਤਾਕਤ ਦੇਣ। ਬਾਪੂ ਜੀ ਠੀਕ ਹੋ? ਤੁਹਾਡਾ ਨਾਮ ਕੀ ਹੈ ਜੀ?
ਤੇਜਾ ਸਿੰਘ।
ਅੱਛਾ, ਚੱਲੀਏ ਆਪਾਂ ਜੀ ਡਾਕਟਰ ਕੋਲੇ ਚੱਲੀਏ ਜੀ। ਬਾਪੂ ਜੀ, ਇਹ ਪਿੰਡ ਕਿਹੜਾ ਜੀ?
ਗੁਰਨੇ।
ਗੁਰਨੇ। ਤੁਹਾਡਾ ਗੋਤ ਕੀ ਵੱਜਦਾ ਜੀ?
ਔਲਖ।
ਔਲਖ, ਤੇਜਾ ਸਿੰਘ ਔਲਖ। ਬਾਪੂ ਜੀ, ਤੁਹਾਡਾ ਲਾਣਾ ਕਿਹਨਾਂ ਦਾ ਵੱਜਦਾ ਪਿੰਡ 'ਚ?
ਲਾਣਾ ਤੋਂ ਕਾਲੀ ਕਹਿ ਦਿੰਦੇ ਨੇ।
ਹੈ ਜੀ?
ਕਾਲੀ ਕਹਿ ਦਿੰਦੇ।
ਕਾਲੀ, ਅਕਾਲੀਆਂ ਦਾ ਲਾਣਾ ਵੱਜਦਾ ਪਿੰਡ, ਤੇਜਾ ਸਿੰਘ ਔਲਖ ਨਾ ਜੀ। ਵਾਹਿਗੁਰੂ ਵਾਹਿਗੁਰੂ। ਚਲੋ ਬਾਪੂ ਜੀ ਆਜੋ ਜੀ, ਚੱਲੀਏ ਆਪਾਂ ਜੀ। ਵਾਹਿਗੁਰੂ। ਪੈਰਾਂ ਤੇ ਵੀ
ਗੱਡੀ ਖੜੀ ਹੈ, ਗੱਡੀ ਖੜੀ ਹੈ ਅੱਗੇ, ਗੱਡੀ ਖੜੀ ਹੈ ਆਪਣੀ ਦੁਕਾਨ ਕੋਲੇ।
ਦੇਖੋ, ਮਾੜਾ ਤੁਰ ਕੇ ਦੇਖੋ।
ਪੱਖਾ ਬੰਦ ਕਰ ਦਾਂਗੇ, ਤੈਨੂੰ ਕੀ ਸੋਚਦੇ ਪੱਖੇ ਦੀ।
ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਸੱਚੇ ਸੱਚੇ ਪਾਤਸ਼ਾਹ। ਹਾਂ ਹਾਂ, ਮਾੜਾ ਤੁ- ਤੁਰ ਕੇ ਤਾਂ ਦਿਖਾਇਓ ਬਾਪੂ ਜੀ, ਮਾੜਾ ਜਿਹਾ ਇੱਕ ਡਿੰਗ ਪੱਟ ਕੇ ਦਿਖਾਇਓ।
ਆਜੂਗੀ, ਆਜੂਗੀ।
ਅੱਛਾ ਜੀ, ਕੰਧ ਫੜ ਕੇ ਜੀ, ਉਹ ਕੰਧ ਫੜ ਕੇ। ਇਦਾਂ ਦੇ ਬਜ਼ੁਰਗਾਂ ਤੇ ਡਿਊਟੀ ਮਹਾਰਾਜ ਨੇ ਲਾਈ ਸਾਡੀ, ਇਹਦਾ ਧੰਨਵਾਦ ਕਰਦੇ ਹਾਂ ਅਕਾਲ ਪੁਰਖ ਵਾਹਿਗੁਰੂ ਜੀ ਦਾ। ਅਸੀਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਹਾਂ ਜੀ ਇਸ ਟਾਈਮ। ਤੁਸੀਂ ਆਪਣੇ ਆਲੇ ਦੁਆਲੇ ਜ਼ਰੂਰ ਧਿਆਨ ਰੱਖੋ। ਬਾਪੂ ਤੇਜਾ ਸਿੰਘ ਔਲਖ ਜੀ ਵਰਗੇ ਬਹੁਤ ਬਜ਼ੁਰਗ ਐਦਾਂ ਹੀ ਨਰਕ ਭਰੀ ਜ਼ਿੰਦਗੀ ਕੱਟਦੇ ਕੱਟਦੇ ਬਿਨਾਂ ਇਲਾਜ ਤੋਂ ਹੀ ਮਰ ਜਾਂਦੇ ਨੇ। ਨਾ ਤਾਂ ਕੋਈ ਧੀ ਪੁੱਤ ਹੁੰਦਾ। ਅਸੀਂ ਬਹੁਤ ਬਜ਼ੁਰਗ ਦੇਖੇ ਜਿਨ੍ਹਾਂ ਨੇ ਵਿਆਹ ਨਹੀਂ ਕਰਾਏ ਸੀ, ਉਹਨਾਂ ਦੇ ਆਹ ਹਾਲਾਤ ਬਣ ਗਏ ਜੀ, ਕਿਉਂਕਿ ਬਾਅਦ ਚੋਂ ਭਾਈਆਂ ਦੇ ਰਿਸ਼ਤੇ, ਭੈਣਾਂ ਦੇ ਰਿਸ਼ਤੇ ਇੰਨਾ ਦਰਾੜ ਪੈ ਜਾਂਦਾ। ਤੁਸੀਂ ਦੇਖਿਆ ਇੱਕ ਡਿਊਟੀ ਦੇ ਵਿੱਚ ਕੰਧ ਨਿਕਲੀ ਵੀ ਆ ਜੀ, ਤੁਹਾਨੂੰ ਉਸ ਕੰਧ ਤੋਂ ਅੰਦਾਜ਼ਾ ਲੱਗ ਸਕਦਾ ਵੀ ਘਰ ਦੇ ਕੀ ਹਾਲਾਤ ਬਣ ਗਏ ਅੱਜ ਦੇ ਸਾਡੇ ਪੰਜਾਬ ਦੇ, ਕਿਉਂਕਿ ਸਾਡਾ ਪੰਜਾਬ ਇਹ ਵੱਖੋ ਵੱਖ ਹੋ ਗਿਆ ਜੀ। ਇਨਸਾਨਾਂ ਦੇ ਵਿੱਚ ਸਹਿਣ ਸ਼ਕਤੀ ਨਹੀਂ ਰਹੀ, ਰਹਿਮਦਿਲੀ ਨਹੀਂ ਰਹੀ, ਪਿਆਰ ਮੁਹੱਬਤ ਮੋਹ ਨਹੀਂ ਰਿਹਾ ਹੈਗਾ। ਸੰਗਤ ਜੀ, ਅਸੀਂ ਹੁਣ ਇੱਥੋਂ ਚਾਲੇ ਪਾਉਣ ਲੱਗੇ ਹਾਂ ਜੀ। ਅਸੀਂ ਸਿੱਧਾ ਜਾਵਾਂਗੇ ਜੀ, ਸਾਡੇ ਕੋਲੇ ਸਵਰਗ ਆ ਜੀ ਇਸ ਧਰਤੀ ਦੇ ਉੱਪਰ ਇੱਕ ਲਚਕਾਣੀ ਪਿੰਡ ਦੇ ਵਿੱਚ ਪਟਿਆਲੇ ਜ਼ਿਲ੍ਹੇ 'ਚ, ਜਿਹਨੂੰ ਅਸੀਂ ਸਵਰਗ ਮੰਨਦੇ ਹਾਂ ਜੀ, ਜਿੱਥੇ ਇੱਜ਼ਤ ਦੀ ਜ਼ਿੰਦਗੀ ਮਿਲਦੀ ਆ, ਆਨੰਦ ਦੀ ਆਨੰਦ ਨਾਲ ਪ੍ਰਸ਼ਾਦਾ ਮਿਲਦਾ ਔਰ ਸਤਿਕਾਰ ਦੇ ਨਾਲ ਦਵਾਈ ਮਿਲਦੀ ਆ। ਤਾਂ ਕਰਕੇ ਅਸੀਂ ਉਹਨੂੰ ਸਵਰਗ ਕਹਿੰਦੇ ਆ ਜੀ, ਜਿੱਥੇ ਬਾਪੂ ਤੇਜਾ ਸਿੰਘ ਔਲਖ ਜਿਹੜੇ ਬਾਪੂ ਜੀ ਨੇ, ਇਹਨਾਂ ਦੇ ਕੱਪੜਿਆਂ 'ਚ ਟਾਇਲਟ ਨਹੀਂ ਹੋਊਗੀ, ਇਹਨਾਂ ਨੂੰ ਸਤਿਕਾਰ ਦੀ ਇੱਜ਼ਤ ਦੀ ਜ਼ਿੰਦਗੀ ਉੱਥੇ ਮਿਲਣੀ ਹੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਤੇ ਹੋਰ ਤਾਕਤ ਸਾਨੂੰ ਦਿੰਦੇ ਰਹਿਣ ਵੀ ਅਸੀਂ ਹੋਰ ਵੱਡਾ ਘਰ ਬਣਾ ਕੇ ਹੋਰ ਇਦਾਂ ਦੇ ਬਜ਼ੁਰਗਾਂ ਲਈ ਕੁਝ ਕਰ ਸਕੀਏ, ਤਾਂ ਜੋ ਸਾਡੇ ਜਿਹੜੇ ਬਜ਼ੁਰਗ ਨੇ ਉਹ ਨਾ ਰੁਲਣ, ਨਾ ਉਹਨਾਂ ਦੀ ਇਦਾਂ ਦੀ ਜ਼ਿੰਦਗੀ ਹੋਵੇ। ਵਾਹਿਗੁਰੂ।
ਜਾਂਦੇ ਤੇ ਕਰਾਂਗੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ, ਘਬਰਾਉਣਾ ਨਹੀਂ ਜੀ, ਤੁਹਾਡੇ ਬੱਚੇ ਹਾਂ ਜੀ ਅਸੀਂ, ਠੀਕ ਹੈ ਜੀ, ਕੋਈ ਗੱਲ ਨਹੀਂ। ਉਰੇ ਕਿਵੇਂ ਰਿਹਾ ਅ, ਲ- ਕਮਰੇ 'ਚ ਫਿਰ ਇਕੱਲੇ ਅ, ਤੰਗ ਹੁੰਦੇ ਤੇ ਜਾਂ ਕੀ ਸਮਾਂ ਕੀ ਬਣ ਗਿਆ ਜੀ? ਇਹ ਪਰਿਵਾਰਕ ਮੈਂਬਰ, ਕੋਈ ਰਿਸ਼ਤੇਦਾਰ, ਸੰਗੀ ਸਾਥੀ ਕਿਉਂ ਨਹੀਂ ਅੱਗੇ ਆਏ ਬਾਪੂ ਜੀ? ਕੋਈ ਹੈ ਕੋਈ ਨਿਗਾਹ 'ਚ ਜੀ ਜਿਹਨੂੰ ਆਪਾਂ ਫੋਨ?
ਤਾਂ ਇੱਥੇ ਕਰ ਕਿਤੇ ਵੇਲੋ ਦਵਾਈ ਲੱਗੀ ਨਹੀਂ ਕਿਤੇ।
ਅੱਛਾ ਜੀ, ਦਵਾਈ ਨਹੀਂ ਲੱਗੀ ਜੀ।
ਹੂੰ।
ਠੀਕ ਹੈ ਜੀ।
ਗੱਡੀ ਚ ਵੀ ਲੈ ਗਏ ਸੀ ਕਿਤੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਚਲੋ ਬਾਪੂ ਜੀ, ਇਹ ਹੁੰਦੀਆਂ ਨੇ ਅਸਲ ਭੋਲੀਆਂ ਰੂਹਾਂ ਜੀ। ਬਾਪੂ ਜੀ ਦੀ ਦਾੜੀ ਦੇ ਵਿੱਚ ਵੀ ਕਾਫੀ ਮਤਲਬ ਗੰਦ, ਕਿਉਂਕਿ ਇਸ਼ਨਾਨ ਨਹੀਂ ਨਾ ਕੀਤਾ ਜੀ ਕਦੇ। ਜਿਹੜੇ ਹਾਲਾਤ। ਬਾਪੂ ਜੀ, ਇਸ਼ਨਾਨ ਕਰੇ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ?
ਬਹੁਤ ਚਿਰ ਹੋ ਗਿਆ।
ਬਹੁਤ ਬਹੁਤ ਚਿਰ ਹੋ ਗਿਆ ਜੀ। ਚਲੋ ਗੁਰੂ ਮਹਾਰਾਜ ਕਿਰਪਾ ਕਰਨ। ਮੇਰਾ ਨਾਮ ਸਤਪਾਲ ਸਿੰਘ ਆ ਜੀ। ਹਾਂ, ਛੋਟਾ ਨਾਮ ਪਾਲ ਹੈ ਜੀ, ਤੁਸੀਂ ਪਾਲ ਕਹਿ ਸਕਦੇ ਹੋ, ਸਤਪਾਲ ਕਹਿ ਸਕਦੇ ਹੋ। ਹਾਂਜੀ, ਆਪਾਂ ਜਾ ਕੇ ਇਸ਼ਨਾਨ ਕਰਦੇ ਹਾਂ ਜੀ, ਫਿਰ ਆਪਾਂ ਟੈਸਟ ਕਰਾਵਾਂਗੇ ਸਾਰੇ ਸਰੀਰ ਦੇ, ਫਿਰ ਜਿਹੜੀ ਘਾਟ ਹੋਊਗੀ ਉਹ ਦਵਾਈਆਂ ਨਾਲ ਪੂਰੀ ਕਰਾਂਗੇ, ਨਾਲੇ ਖੁਰਾਕ ਨਾਲ ਜੀ। ਦਵਿੰਦਰ ਦੇਖ ਲੈ ਸ਼ੇਰਿਆ, ਕਿਹੜੀ ਸੇਵਾ ਮਹਾਰਾਜ ਨੇ ਲਾਇਆ ਆਪਾਂ ਨੂੰ।
ਬਾਪੂ, ਮੈਂ ਆਉਂਗਾ, ਠੀਕ ਹੈ, ਉੱਥੇ ਮਿਲਣ ਜ਼ਰੂਰ ਆਉਂਗਾ, ਠੀਕ ਹੈ।
ਇਹ ਇਤਲਾਹ ਤੁਸੀਂ ਦਿੱਤੀ ਸੀ ਸਾਨੂੰ। ਤੁਹਾਡਾ ਕੀ ਨਾਮ ਆ ਵੀਰੇ?
ਊਧਮ ਸਿੰਘ ਜੀ।
ਅੱਛਾ ਵੀਰੇ, ਯਾਰ ਇੰਨੇ ਬੁਰੇ ਹਾਲਾਤ, ਕੋਈ ਰਿਸ਼ਤੇਦਾਰ, ਭੈਣ ਭਰਾ ਯਾਰ ਕੋਈ?
ਨਹੀਂ ਜੀ, ਮੇਰੀ ਸੁਰਤ 'ਚ ਤਾਂ ਨਹੀਂ ਆਇਆ ਜੀ।
ਕੀ ਕਾਰਨ ਬਣ ਗਏ, ਇੰਨੀਆਂ ਦੂਰੀਆਂ ਕਿਵੇਂ ਪੈ ਗਈਆਂ ਵੀਰੇ?
ਕਾਰਨ ਨਹੀਂ ਪਤਾ ਜੀ ਮੈਂ।
ਕੋਈ ਦੇਖੋ, ਜਦੋਂ ਮਤਲਬ ਇਨਸਾਨ ਦਾ ਜਨਮ ਹੁੰਦਾ, ਇੰਨਾ ਸਾਲ ਇਨਸਾਨ ਰਹਿੰਦਾ, ਚਾਚੇ ਤਾਏ ਭੂਆ ਫੁੱਫੜ ਸੰਗੀ ਸਾਥੀ, ਕੋਈ ਇੱਕ ਅੱਧਾ ਇਨਸਾਨ ਕੋਲੇ ਬੰਦਾ ਪੱਕਾ ਹੁੰਦਾ ਜਿਹਨੂੰ ਉਹ ਪਿਆਰ ਮੁਹੱਬਤ ਕਰਦਾ ਜਾਂ ਜਿਹਦੇ ਨਾਲ ਦੁੱਖ ਸੁੱਖ ਸਾਂਝੇ ਕਰਦਾ।
ਹਾਂਜੀ। ਹਾਂਜੀ। ਆਪਾਂ ਸੁਰਮੁਖ ਸਿੰਘ ਕੇ ਰਹਿੰਦਾ ਹੁੰਦਾ ਸੀ ਜੀ ਇਹ, ਉਹੀ ਰੋਟੀ ਦਿੰਦੇ ਤੇ ਜੀ।
ਓਕੇ। ਓਕੇ ਜੀ।
ਹੁਣ ਤੁਹਾਨੂੰ ਪਤਾ ਜੀ, ਜਦੋਂ ਹਾਲਾਤ ਮਾੜੇ ਹੋ ਜਾਣ ਫਿਰ ਕੋਈ ਨਹੀਂ ਲਵੇ ਲੱਗਦਾ ਜੀ।
ਜੀ। ਚਲੋ ਸੁਰਮੁਖ ਸਿੰਘ ਦਾ ਵੀ ਬਹੁਤ ਧੰਨਵਾਦ ਜੀ। ਭਾਵੁਕ ਹੋ ਰਹੇ ਨੇ ਬਜ਼ੁਰਗ, ਆਪਾਂ ਗੱਲਾਂ ਹੀ ਇੱਧਰ ਹੋ ਕੇ ਕਰ ਲਾਂਗੇ ਜੀ, ਕਿਉਂਕਿ ਸਮਾਂ ਪੁਰਾਣਾ ਜਦੋਂ ਫਿਰ ਇਨਸਾਨਾਂ ਨੂੰ ਯਾਦ ਆਉਂਦਾ ਨਾ ਜੀ, ਫਿਰ ਬੜਾ ਦਰਦ ਦਿੰਦਾ ਜੀ। ਪਰ ਸੱਚੇ ਪਾਤਸ਼ਾਹ ਵਾਹਿਗੁਰੂ ਕਿਸੇ ਵੀ ਇਨਸਾਨ ਤੇ ਇਦਾਂ ਦੀ ਵਿਪਤਾ ਨਾ ਪਾਉਣ ਵੀ ਉਹਨਾਂ ਨੂੰ ਉਹਨਾਂ ਨੂੰ ਇਦਾਂ ਦੀ ਗੱਡੀ ਕੋਈ ਚੱਕਣ ਆਵੇ ਤੇ ਚੱਕ ਕੇ ਉਹਨਾਂ ਨੂੰ ਆਸ਼ਰਮ ਚ ਲਿਜਾ ਕੇ ਉਹਨਾਂ ਦੀ ਸੇਵਾ ਕਰਨੀ ਪਵੇ। ਕਦੇ ਕਿਸੇ ਇਨਸਾਨ ਤੇ ਇਹੋ ਜਿਹੀ ਵਿਪਤਾ ਨਾ ਪਵੇ। ਮਹਾਰਾਜ ਇਹੋ ਜਿਹੀ ਕਿਰਪਾ ਕਰਨ, ਇਦਾਂ ਦੇ ਆਸ਼ਰਮ ਪੰਜਾਬ ਦੇ ਸਾਰੇ ਹੀ ਖਾਲੀ ਕਰਨੇ ਪੈ ਜਾਣ, ਸਾਰਿਆਂ ਦੇ ਬਾਹਰ ਲਿਖਣਾ ਪੈ ਜੇ ਖਾਲੀ ਆਸ਼ਰਮ, ਕੋਈ ਦੁਖੀ ਨਾ ਹੋਵੇ, ਕਿਸੇ ਦੇ ਦਿਮਾਗੀ ਸੰਤੁਲਨ ਹੀ ਨਾ ਵਿਗੜੇ। ਮਹਾਰਾਜ ਕਿਰਪਾ ਕਰਨ ਜੀ। ਅਵਤਾਰ ਵੀਰੇ ਠੀਕ ਹੋ ਤੁਸੀਂ? ਇਹ ਬਹਿਮਣ ਦੀਵਾਨੇ ਤੋਂ ਲੈ ਕੇ ਆਏ ਜੀ ਅਸੀਂ ਬਠਿੰਡੇ ਤੋਂ। ਅੱਜ ਦੋਨੇ ਕੇਸ ਅਸੀਂ ਇਕੱਠੇ ਜਿਹੜੇ ਲੈ ਕੇ ਆਏ ਜੀ। ਤੁਸੀਂ ਇਹਨਾਂ ਦੀ ਵੀਡੀਓ ਨੂੰ ਦੇਖਿਆ ਇੰਟਰਨੈਟ ਦੇ ਉੱਪਰ, ਤੇ ਇਦਾਂ ਹੀ ਅਸੀਂ ਬਜ਼ੁਰਗਾਂ ਦੀ ਵੀ ਜਿਹੜੀ ਸ਼ੇਅਰ ਕਰ ਰਹੇ ਹਾਂ ਜੀ। ਧੰਨਵਾਦ ਤੁਹਾਡਾ, ਹੱਸਦੇ ਵਸਦੇ ਰਹੋ ਜੀ।